ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ ਨੇ, ਇਹ ਇਦਾਂ ਲੱਗਦਾ ਵੀ ਵੱਡੇ ਗੈਂਗਸਟਰ, ਪੈਸੇ ਵਾਲੇ ਗੈਂਗਸਟਰ ਜਾਂ ਕੋਈ ਪੈਸੇ ਵਾਲਾ ਜਿਹੜਾ ਕੈਦੀ ਹੈ, ਉਹਨਾਂ ਲਈ ਰਿਜ਼ੋਰਟ, ਹੋਟਲ, ਲੌਜ ਤੋਂ ਘੱਟ ਬਿਲਕੁਲ ਨਹੀਂ ਹੈਗੀਆਂ। ਜੇ ਕੋਈ ਜਿਹੜਾ ਜਿਹਨੇ ਗੁਨਾਹ ਕੀਤਾ ਵਾ, ਉਹ ਜੇ ਜੇਲ੍ਹ 'ਚ ਚਲਾ ਵੀ ਜਾਂਦਾ ਤਾਂ ਉਹਨੂੰ ਲੱਗਦਾ ਕੋਈ ਗੱਲ ਨਹੀਂ ਵੀ ਇੱਥੇ ਸਾਰੀਆਂ ਸੁੱਖ ਸਹੂਲਤਾਂ ਜਿਹੜੀਆਂ ਉਹ ਮੈਨੂੰ ਪਹੁੰਚ ਜਾਣੀਆਂ ਨੇ, ਇੱਥੇ ਆਪਣੀ ਸੈਟਿੰਗ ਬਣ ਜਾਣੀ ਹੈ, ਇੱਥੇ ਆਪਾਂ ਉੱਦਾਂ ਹੀ ਰਹਿਣਾ ਜਿੱਦਾਂ ਆਪਾਂ ਬਾਹਰ ਰਹਿੰਦੇ ਸੀ। ਬਸ ਫਰਕ ਇੰਨਾ ਵਾ ਵੀ ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ, ਇਸ ਚਾਰ ਦੀਵਾਰੀ ਦੇ ਵਿੱਚ ਹੀ ਆਪਾਂ ਜਿਹੜਾ ਵਾ ਉਹ ਫਿਰਦੇ ਤੁਰਦੇ ਰਵਾਂਗੇ, ਪਰ ਜੋ ਕੁਝ ਮੈਂ ਚਾਹੁੰਦਾ ਵਾਂ, ਜੋ ਕੁਝ ਮੈਂ ਖਾਣਾ ਪੀਣਾ ਚਾਹੁੰਦਾ, ਉਹ ਤਾਂ ਮੈਨੂੰ ਸਭ ਕੁਝ ਹੀ ਮਿਲ ਜਾਣਾ। ਹੁਣ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਇੱਕ ਸ਼ਖਸ ਜਿਹੜਾ ਉਹ ਕੈਦ ਸੀਗਾ ਤੇ ਸ਼ੌਕੀਨ ਸੀਗਾ ਉਹ ਚਿੱਟੇ ਦਾ। ਵੈਸੇ ਇਸ ਚਿੱਟੇ ਨੇ ਤਾਂ ਲਗਭਗ ਪੂਰੇ ਪੰਜਾਬ ਦੀ ਨੌਜਵਾਨੀ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਹੋਇਆ। ਫੜਿਆ ਵੀ ਬੰਦਾ ਇਸੇ ਕਰਕੇ ਜਾਂਦਾ, ਜੇਲ੍ਹ ਵੀ ਕੱਟਦਾ, ਡੀ ਐਡਿਕਸ਼ਨ ਸੈਂਟਰ 'ਚ ਵੀ ਰਹਿੰਦਾ, ਲੁੱਟਾਂ ਖੋਹਾਂ ਵੀ ਕਰਦਾ, ਜ਼ਲੀਲ ਵੀ ਹੁੰਦਾ, ਪਰ ਕਹਿੰਦਾ ਵੀ ਇਹ ਨਸ਼ਾ ਆਪਾਂ ਨਹੀਂ ਛੱਡਣਾ। ਜਦੋਂ ਇਸੇ ਤਰ੍ਹਾਂ ਇੱਕ ਕੈਦੀ ਜਿਹੜਾ ਉਹਨੂੰ ਸ਼ੌਂਕ ਸੀਗਾ ਵੀ ਹੁਣ ਮੈਨੂੰ ਚਿੱਟਾ ਜੇਲ੍ਹ ਦੇ ਵਿੱਚ ਮਿਲੇ, ਤਾਂ ਉਹਨੇ ਗੰਢ ਧੁੱਪ ਕਰ ਲਈ, ਸਾਂਝ ਪਾ ਲਈ ਵਾਰਡਨ ਦੇ ਨਾਲ, ਯਾਨੀ ਕਿ ਜੇਲ੍ਹ ਵਾਰਡਨ ਜਿਹਦਾ ਨਾਂ ਕਾਂਸਟੇਬਲ ਲਵਪ੍ਰੀਤ ਸਿੰਘ ਆ। ਲਵਪ੍ਰੀਤ ਸਿੰਘ ਹੋਣਾਂ ਨੂੰ ਉਹਦੇ ਮਿੱਤਰ ਪਿਆਰਿਆਂ ਨੇ, ਉਹਦੇ ਗੈਂਗ ਵਾਲਿਆਂ ਨੇ ਜਾਂ ਕਿਸੇ ਉਹਦੇ ਸੱਜਣ ਪਿਆਰੇ ਨੇ ਬਾਹਰੋਂ ਮੋਟੀ ਰਕਮ ਜਿਹੜੀ ਆ ਉਹ ਦੇ ਦਿੱਤੀ ਹੋਣੀ ਆ, ਤੇ ਲਵਪ੍ਰੀਤ ਸਿੰਘ ਜੀ ਦੀ ਜ਼ਿੰਮੇਵਾਰੀ ਇਹ ਆ ਵੀ ਉਹ ਆਪਣੇ ਵੱਡੇ ਅਫਸਰਾਂ ਨੂੰ ਇਹ ਇਤਲਾਹ ਦੇਵੇ ਵੀ ਜੇਲ੍ਹ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ, ਜਾਂ ਜੇਲ੍ਹ ਦੇ ਵਿੱਚ ਕੁਝ ਮੁੰਡੇ ਜਿਹੜੇ ਆ ਉਹ ਪਲੈਨਿੰਗ ਕਰ ਰਹੇ ਆ, ਜਾਂ ਜੇਲ੍ਹ ਦੇ ਵਿੱਚ ਕੋਈ ਗੜਬੜ ਆ। ਅਗਲਾ ਕਹਿੰਦਾ ਇਹ ਕੀ ਲੋੜ ਹੀ ਨਹੀਂ ਦੱਸਣ ਦੀ ਵੱਡਿਆਂ ਨੂੰ, ਵੱਡੇ ਅਫਸਰਾਂ ਨੂੰ ਲੋੜ ਹੀ ਨਹੀਂ। ਉਹਨੇ ਬਾਹਰ ਆ ਕੇ ਉਹਦੇ ਸਾਥੀਆਂ ਦੇ ਨਾਲ ਸੰਪਰਕ ਕੀਤਾ, ਚਿੱਟਾ ਲੈ ਲਿਆ। ਜਦੋਂ ਚਿੱਟਾ ਲੈ ਕੇ ਜੇਲ੍ਹ ਦੇ ਵਿੱਚ ਚਲਾ ਗਿਆ ਇਹ ਲਵਪ੍ਰੀਤ ਸਿੰਘ, ਤਾਂ ਫੇਰ ਜਿਹੜਾ ਕੁਝ ਕੈਦੀਆਂ ਨੇ ਹੀ ਦੱਸ ਦਿੱਤਾ ਵੀ ਯਾਰ ਇੱਥੇ ਕਿੱਦਾਂ ਬੰਦਾ ਬੰਦਾ ਜਿਹੜਾ ਵਾ ਉਹ ਬੰਦਾ ਬਣੂਗਾ, ਵੀ ਇੱਥੇ ਤਾਂ ਸਾਨੂੰ ਤਾੜਿਆ ਇਸ ਕਰਕੇ ਆ ਵੀ ਸਾਡੇ ਕੋਲੋਂ ਨਸ਼ਾ ਫੜਿਆ ਗਿਆ ਜਾਂ ਅਸੀਂ ਕੋਈ ਵਾਰਦਾਤ ਕੀਤੀ ਆ, ਤੇ ਸਾਨੂੰ ਸੁਧਾਰਨ ਵਾਲੇ ਜਿਹੜੇ ਆ ਜਿਨ੍ਹਾਂ ਸਾਡੇ ਉੱਤੇ ਨਿਗਰਾਨੀ ਰੱਖਣੀ ਆ ਵੀ ਅਸੀਂ ਇਨ ਫਿਊਚਰ ਗਾਂਹ ਵਾਸਤੇ ਜਾਂ ਜਿੰਨੀ ਦੇਰ ਅਸੀਂ ਕੈਦ ਕੱਟਣੀ ਆ ਬੰਦਿਆਂ ਵਾਂਗੂ ਕੱਟੀਏ, ਇਹ ਤਾਂ ਆਪ ਹੀ ਕਹਿੰਦੇ ਸਾਨੂੰ ਨਸ਼ਾ ਕਰਾਉਂਦੇ ਫਿਰਦੇ ਆ, ਤਾਂ ਅਸੀਂ ਇੱਥੇ ਸੁਧਰ ਕਿੱਦਾਂ ਸਕਦੇ ਆ, ਅਸੀਂ ਤਾਂ ਬਾਹਰ ਜਾ ਕੇ ਫੇਰ ਇਹਦੀ ਗ੍ਰਿਫਤ ਦੇ ਵਿੱਚ ਰਵਾਂਗੇ ਹੀ ਰਵਾਂਗੇ। ਉਹਨਾਂ ਦੋ ਤਿੰਨ ਜਾਣਿਆਂ ਨੇ ਰਲ ਕੇ ਜਿਹੜਾ ਵਾ ਇਹ ਲਵਪ੍ਰੀਤ ਸਿੰਘ ਫਸਾ ਦਿੱਤਾ। ਫਸਾ ਇਸ ਕਰਕੇ ਦਿੱਤਾ ਵੀ ਅਗਲੇ ਦਾ ਕਾਰੋਬਾਰ ਚੱਲਣ ਡਿਆ ਸੀ, ਅਗਲਾ ਬਾਹਰੋਂ ਲਿਆ ਕੇ ਸਮਾਨ ਦੇਈ ਜਾਂਦਾ ਸੀ, ਉਹਦੇ ਬਦਲੇ ਮੋਟੀ ਰਕਮ ਲਈ ਜਾਂਦਾ ਸੀ। ਕਿੰਨੀ ਵਾਰੀ ਦੇਖਦੇ ਆ ਮੋਬਾਈਲ ਫੋਨ ਜਿਹੜੇ ਆ ਮਿਲ ਜਾਂਦੇ ਆ, ਕਿੰਨੀ ਵਾਰੀ ਦੇਖਦੇ ਆ ਜੇਲ੍ਹਾਂ ਦੇ ਵਿੱਚ ਪਾਰਟੀਆਂ ਹੁੰਦੀਆਂ, ਕਿੰਨੀ ਵਾਰੀ ਦੇਖਦੇ ਆ ਪੀਜੀਆਈ ਦਾ ਕਹਿ ਕੇ ਕੈਦੀ ਜਿਹੜੇ ਆ ਉਹ ਵਿਆਹ ਦੇ ਵਿੱਚ ਭੰਗੜਾ ਪਾਉਂਦੇ ਹੁੰਦੇ ਆ, ਤੇ ਕੈਦੀ ਨੇ ਕਿਹਾ ਇਹ ਹੁੰਦਾ ਵੀ ਮੇਰੇ ਲੱਕ 'ਚ ਦਰਦ ਹੁੰਦੀ ਆ, ਤੇ ਵਿਆਹ ਦੀ ਮੂਵੀ ਦੇ ਵਿੱਚ ਉਹ ਜਿਹੜਾ ਬੰਦਾ ਰਿਕਾਰਡ ਹੋ ਜਾਂਦਾ।
ਕੋਈ ਨਵੀਆਂ ਗੱਲਾਂ ਨਹੀਂ ਆ, ਪਰ ਨਵੀਂ ਗੱਲ ਇਹਦੇ ਵਿੱਚ ਇਹ ਹੈ ਵੀ ਜਿਹੜੇ ਜੇਲ੍ਹ ਵਾਰਡਨ ਹੈ, ਉਹੀ ਇਦਾਂ ਦਾ ਜਿਹੜਾ ਵਾ ਉਹ ਸਾਰਾ ਕਾਰੋਬਾਰ ਚਲਾ ਰਹੇ ਆ। ਫਿਰ ਜਦੋਂ ਪੁਲਿਸ ਅਫਸਰਾਂ ਨੂੰ ਪਤਾ ਲੱਗਾ, ਉਹਨਾਂ ਤੱਕ ਉਹਨਾਂ ਸ਼ਿਕਾਇਤ ਪਹੁੰਚ ਗਈ, ਉਹ ਜਿਹੜਾ ਸਮਾਨ ਸੀਗਾ, ਜਿਹੜਾ ਚਿੱਟਾ ਸੀ, ਉਹ ਪਹੁੰਚ ਗਿਆ, ਤਾਂ ਹੁਣ ਪੰਜਾਬ ਪੁਲਿਸ ਨੇ ਆਪਣੇ ਮੁਲਾਜ਼ਮ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਦੇ ਖਿਲਾਫ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰਨੀ ਆ। ਅੱਧਾ ਕਿਲੋ ਇਸ ਨਸ਼ੇ ਦੇ ਨਾਲ, ਇਸ ਹੈਰੋਇਨ ਦੇ ਨਾਲ ਕੁਝ ਦਿਨ ਪਹਿਲਾਂ ਫਰੀਦਕੋਟ ਦਾ ਇੱਕ ਮੁਲਾਜ਼ਮ ਆਪਣੀ ਸਹੇਲੀ ਦੇ ਨਾਲ ਮੋਹਾਲੀ ਦੇ ਵਿੱਚ ਫੜਿਆ ਗਿਆ ਸੀਗਾ। ਅੱਧਾ ਕਿਲੋ ਉਹਨਾਂ ਕੋਲੋਂ ਹੈਰੋਇਨ ਫੜੀ ਗਈ ਸੀ। ਦੱਸਿਆ ਇਹ ਜਾਂਦਾ ਵੀ ਉਹ ਜਿਹੜਾ ਸ਼ਖਸ ਸੀਗਾ, ਉਹ ਪਹਿਲਾਂ ਵੀ ਇਸੇ ਮਾਮਲੇ ਦੇ ਵਿੱਚ ਕੋਈ ਦੇਰ ਸਸਪੈਂਡ ਰਿਹਾ ਸੀ, ਪਰ ਉਹ ਕਹਿੰਦਾ ਫਿਰ ਕੀ ਹੋ ਗਿਆ, ਸਸਪੈਂਡ ਹੀ ਹੋਇਆ, ਆਪਾਂ ਆਪਣਾ ਕਾਰੋਬਾਰ ਜਾਰੀ ਰੱਖਣਾ। ਸੋ ਇਹ ਹਾਲਾਤ ਨੇ ਇਸ ਵਕਤ ਚਿੱਟੇ ਦੇ ਤੇ ਪੰਜਾਬ ਪੁਲਿਸ ਦੇ, ਜਿੱਥੇ ਪੁਲਿਸ ਆਪ ਹੀ ਜੇਲ੍ਹਾਂ ਦੇ ਵਿੱਚ ਉਹਨਾਂ ਕੈਦੀਆਂ ਵਾਸਤੇ ਜਿਹੜਾ ਇਹ ਸੁੱਖ ਸਹੂਲਤਾਂ ਮੁਹੱਈਆ ਕਰਾ ਰਹੀ ਹੈ, ਜਿਹੜੇ ਉਹਨਾਂ ਨੂੰ ਮੋਟੇ ਪੈਸੇ ਜਿਹੜੇ ਆ ਉਹ ਦੇ ਦਿੰਦੇ ਆ।
ਸ- ਸਾਨੂੰ ਜੀ ਜੇਲ੍ਹ ਆਪਣੇ ਅਥਾਰਟੀਜ਼ ਤੋਂ ਇੱਕ ਪੱਤਰ ਮੌਸੂਲ ਹੋਇਆ ਸੀ, ਜਿਸ ਦੇ ਨਾਲ ਉਹਨਾਂ ਨੇ ਸਾਨੂੰ ਤਿੰਨ ਗ੍ਰਾਮ ਹੈਰੋਇਨ ਸਾਡੇ ਸਪੁਰਦ ਕੀਤੀ ਤੇ ਪੱਤਰ ਦੇ ਆਧਾਰ ਤੇ ਅਸੀਂ ਤਿੰਨ ਅ, ਬੰਦਿਆਂ ਤੇ, ਦੋ ਹਵਾਲਾਤੀ ਤੇ ਇੱਕ ਜੇਲ੍ਹ ਆਪਣੇ ਜਿਹੜੇ ਵਾਰਡਨ ਸੀਗੇ ਕਾਂਸਟੇਬਲ ਆਪਣੇ ਲਵਪ੍ਰੀਤ, ਉਹਨਾਂ ਤੇ ਅਸੀਂ ਪਰਚਾ ਰਜਿਸਟਰ ਕੀਤਾ ਐਨਡੀਪੀਐਸ ਦੀਆਂ ਵੱਖ-ਵੱਖ ਧਾਰਾਵਾਂ 'ਚ। ਜਿਹੜਾ ਆਪਣਾ ਲਵਪ੍ਰੀਤ ਸਿੰਘ ਹੈ, ਜਿਹੜਾ ਜੇਲ੍ਹ ਦੇ ਅੰਦਰ ਹੀ ਤਾਇਨਾਤ ਹੈ, ਉਹਨਾਂ ਨੇ ਇਹਨਾਂ ਨੂੰ ਇਹ ਪਹੁੰਚਦਾ ਕੀਤਾ ਸੀ। ਅ, ਪਰਚਾ ਰਜਿਸਟਰ ਕਰਕੇ ਜੀ ਅਸੀਂ ਲਵਪ੍ਰੀਤ ਸਿੰਘ ਨੂੰ ਅਰੈਸਟ ਕੀਤਾ ਹੈ। ਉਹਦਾ ਰਿਮਾਂਡ ਲੈ ਕੇ ਜਿਹੜਾ ਅੱਗੇ ਨੈਕਸਸ ਹੈ, ਉਹਦਾ ਅਸੀਂ breakdown.
Subscribe to Oneindia channel and never miss an update.